ਅੱਜ ਦੀ ਜਿਹੜੀ ਪ੍ਰੈਸ ਬੁਲਾਈ ਗਈ ਆ, ਉਹ ਅਸੀਂ ਜਿਹੜੇ ਮੋਟਰਸਾਈਕਲ ਰਿਕਵਰ ਕੀਤੇ ਆ, ਚੌਂਕੀ ਮਾਡਲ ਟਾਊਨ ਨੇ ਜਿਹੜੇ 8 ਮੋਟਰਸਾਈਕਲ ਜਿਹੜੇ ਰਿਕਵਰ ਕੀਤੇ ਆ, ਇਹਨਾਂ ਨੇ ਬੜੇ ਹੀ ਦਲੇਰੀ ਤੇ ਬੜੇ ਹੀ ਵਧੀਆ ਢੰਗ ਨਾਲ ਜਿਹੜਾ ਇਹਨਾਂ ਚੋਰਾਂ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਆ। ਇਹ ਸਿਰਫ ਮੈਨੂੰ ਲੱਗਦਾ ਵੀ ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ ਆ। ਆਸ ਆ ਵੀ ਇਹਨਾਂ ਕੋਲੋਂ ਹੋਰ ਵੀ ਸਾਨੂੰ ਇੱਦਾਂ ਦੇ ਮੋਟਰਸਾਈਕਲ ਜਾਂ ਹੋਰ ਵੀ ਚੋਰੀ ਦਾ ਸਮਾਨ ਜਿਹੜਾ ਬਰਾਮਦ ਹੋ ਸਕਦਾ। ਅੱਜ ਦੀ ਜਿਹੜੀ ਪ੍ਰੈਸ ਬੁਲਾਈ ਗਈ ਆ, ਉਹ ਅਸੀਂ ਜਿਹੜੇ ਮੋਟਰਸਾਈਕਲ ਰਿਕਵਰ ਕੀਤੇ ਆ, ਸ੍ਰੀ SSP ਸਾਹਿਬ patiala ਅਤੇ SP city patiala ਦੀਆਂ ਹਦਾਇਤਾਂ ਦੇ ਤਹਿਤ ਥਾਣਾ ਸਿਵਲ ਲਾਈਨ ਤੇ ਚੌਂਕੀ ਇੰਚਾਰਜ ਮਾਡਲ ਟਾਊਨ, ਚੌਂਕੀ ਮਾਡਲ ਟਾਊਨ ਨੇ ਜਿਹੜੇ 8 ਮੋਟਰਸਾਈਕਲ ਜਿਹੜੇ ਰਿਕਵਰ ਕੀਤੇ ਆ, ਇਹਨਾਂ ਨੇ ਬੜੇ ਹੀ ਦਲੇਰੀ ਤੇ ਬੜੇ ਹੀ ਵਧੀਆ ਢੰਗ ਨਾਲ ਜਿਹੜਾ ਇਹਨਾਂ ਚੋਰਾਂ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਸਾਰਿਆਂ ਨੂੰ ਵੀ ਅਸੀਂ ਚੌਂਕੀ ਇੰਚਾਰਜ ਨੇ ਮਾਡਲ ਟਾਊਨ ਨੇ 8 ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਆ ਰਿਕਵਰ ਕੀਤੀ ਆ।
ਮੈਮ, ਇਹ ਜਿਹੜੇ ਮੋਟਰਸਾਈਕਲ ਹੈ, ਇਹ ਪੂਰੀ ਗੈਂਗ ਸੀਗੀ, ਕਿਸ ਤਰ੍ਹਾਂ ਇਹ ਜਿਹੜਾ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ?
ਹਾਂਜੀ, ਇਹਨਾਂ ਵਿੱਚੋਂ ਜਿਹੜਾ ਇੱਕ ਲੜਕਾ ਹੈਗਾ ਆ ਆਕਾਸ਼ਦੀਪ ਸਿੰਘ, ਇਹ ਹੈਗਾ ਆ ਪਟਿਆਲੇ ਤੋਂ ਹੀ ਆ, ਪਸਿਆਣੇ ਤੋਂ ਆ ਤੇ ਹੈਗਾ ਪਟਿਆਲੇ ਦਾ ਹੀ ਆ। 26 ਸਾਲ ਇਹਦੀ ਉਮਰ ਹੈਗੀ ਆ। ਇਹਦੇ ਤੇ ਪਹਿਲਾਂ ਵੀ FIR ਹੈਗੀਆਂ ਚੋਰੀ ਦੀਆਂ। ਤੇ ਜਿਹੜੇ ਇਹਨਾਂ ਵਿੱਚ ਦੋ ਲੜਕੇ ਆ, ਇੱਕ ਲਵਪ੍ਰੀਤ ਸਿੰਘ ਤੇ ਜਸਜੋਤ ਸਿੰਘ, ਇਹਨਾਂ ਦੀ ਇੱਕ ਦੀ ਉਮਰ 21 ਸਾਲ ਹੈ, ਇੱਕ ਦੀ ਉਮਰ 19 ਸਾਲ ਆ। ਤੇ ਇਹਨਾਂ ਨੇ ਜਿਹੜਾ ਇਹ ਇਲਜ਼ਾਮ ਮਤਲਬ ਇਹਨੂੰ ਦਿੱਤਾ ਹੈ ਇਲਜ਼ਾਮ ਹੈ ਨਾ, ਇਹ ਸਿਰਫ ਮੈਨੂੰ ਲੱਗਦਾ ਵੀ ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ ਆ। ਨਸ਼ੇ ਦੀ ਤੋੜ ਜਦੋਂ ਲੱਗਦੀ ਆ ਤੇ ਇੱਦਾਂ ਦੇ ਕੁਛ ਵੀ ਜਿਹੜਾ crime ਕਰਨ ਨੂੰ ਅੱਗੇ ਆਉਂਦੇ ਆ। ਤੇ ਇਹਨਾਂ ਕੋਲੋਂ 8 ਮੋਟਰਸਾਈਕਲ ਜਿਹੜੇ ਰਿਕਵਰ ਹੋਏ ਆ। ਸਾਨੂੰ ਆਸ ਆ ਵੀ ਇਹਨਾਂ ਕੋਲੋਂ ਹੋਰ ਵੀ ਸਾਨੂੰ ਇੱਦਾਂ ਦੇ ਮੋਟਰਸਾਈਕਲ ਜਾਂ ਹੋਰ ਵੀ ਚੋਰੀ ਦਾ ਸਮਾਨ ਜਿਹੜਾ ਬਰਾਮਦ ਹੋ ਸਕਦਾ ਹੈ।
ਕਿੰਨੇ ਬੰਦੇ ਨੇ ਟੋਟਲ ਤੇ ਇਹਨਾਂ ਚੋਂ ਮਾਸਟਰਮਾਈਂਡ ਕਿਹੜਾ ਜੀ?
ਮੈਡਮ, ਇਹ patiala ਏਰੀਆ 'ਚ ਹੀ ਕਰਦੇ?
ਇਹਨਾਂ ਵਿੱਚੋਂ ਜਿਹੜਾ ਹੈਗਾ ਆ ਆਕਾਸ਼ਦੀਪ ਸਿੰਘ, ਉਹਦੇ ਤੋਂ ਪਹਿਲਾਂ ਵੀ FIR ਹੈਗੀਆਂ ਆ। ਤੇ ਜਿਹੜੇ ਦੋ ਨਾਲ ਇਹ ਨਵੇਂ ਆ, ਇਹਨਾਂ ਤੇ ਪਹਿਲਾਂ ਕੋਈ ਵੀ FIR ਨਹੀਂ ਹੈਗੀ। ਇਹਨਾਂ ਨੇ ਪਹਿਲੀ ਵਾਰ ਇਸ ਜੁਰਮ ਨੂੰ ਅੰਜਾਮ ਦਿੱਤਾ ਹੈ।
ਤੇ ਬਾਈਕ
ਮੈਡਮ, ਇਹ ਮੋਟਰਸਾਈਕਲ ਸਾਰੇ ਪਟਿਆਲੇ 'ਚ ਹੀ ਕਰਦੇ?
ਮੈਮ ਜੀ, ਜਿਹੜੇ ਬੰਦੇ ਆ ਜੀ, ਪਟਿਆਲੇ 'ਚ ਅਰੈਸਟ ਕੀਤੇ ਆ ਜਾਂ ਅਲੱਗ ਅਲੱਗ ਥਾਂ 'ਤੇ?
ਅਸੀਂ ਪਟਿਆਲੇ 'ਚੋਂ ਹੀ ਕੀਤਾ ਆ, ਅਲੱਗ-ਅਲੱਗ ਥਾਵਾਂ ਤੋਂ ਇਹਨਾਂ ਨੇ ਜਿਹੜੇ ਮੋਟਰਸਾਈਕਲ ਜਿਹੜੇ ਸੀ ਚੋਰੀ ਕੀਤੇ ਆ।
ਰਿਕਵਰੀ ਕਿੱਥੋਂ ਹੋਈ ਹੈ ਜੀ ਇਹ ਮੋਟਰਸਾਈਕਲਾਂ ਦੀ?
ਇੱਕ ਹੋਈ ਲੀਲਾ ਭਵਨ ਤੋਂ ਹੋਈਆਂ, ਕੁਛ ਮੋਟਰਸਾਈਕਲ ਲੀਲਾ ਭਵਨ ਦੀਆਂ ਹੋਈਆਂ ਆ, ਕੁਛ ਹੋਈਆਂ ਆ ਆਪਣਾ ਰਜਿੰਦਰਾ ਹੋਸਪਿਟਲ ਦੇ ਕੋਲੋਂ ਹੋਈਆਂ ਆ। ਹਾਂਜੀ,
ਇਹ
ਸ਼ੱਕ ਕਿਵੇਂ ਹੋਇਆ ਜੀ ਪੁਲਿਸ ਨੂੰ, ਕਿਸ ਆਧਾਰ ਤੇ ਮਤਲਬ ਉਹਨਾਂ ਨੇ ਮਤਲਬ ਇਹਨਾਂ ਨੂੰ ਅਰੈਸਟ ਕੀਤਾ ਗਿਆ? ਪਹਿਲੇ ਜਿਵੇਂ ਪਤਾ ਲੱਗਿਆ ਕਿ ਹਾਂਜੀ।
ਸਾਨੂੰ ਜਿਵੇਂ ਪਹਿਲਾਂ ਕਿਸੇ ਨੇ ਦੱਸਿਆ ਵੀ ਸੀ, ਇਨਫੋਰਮੇਸ਼ਨ ਸੀ ਸਾਡੇ ਕੋਲ ਵੀ ਇੱਦਾਂ ਦੇ ਬੰਦੇ ਜਿਹੜੇ ਆ ਇੱਥੇ ਐਕਟਿਵ ਹੈਗੇ ਆ। ਤੇ ਅਸੀਂ ਫਿਰ ਸਾਡੇ ਚੌਂਕੀ ਇੰਚਾਰਜ ਨੇ ਇੱਕ ਨਾਕਾ ਲਾਇਆ ਹੋਇਆ ਸੀ। ਜਦੋਂ ਨਾਕਾ ਲਾਇਆ ਹੋਇਆ ਸੀ ਤੇ ਸਾਹਮਣੇ ਤੋਂ ਆ ਰਹੇ ਸੀ ਤੇ ਚੌਂਕੀ ਇੰਚਾਰਜ ਨੇ ਬੜੀ ਹੀ ਹੁਸ਼ਿਆਰੀ ਨਾਲ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਨਾਂ ਤੇ ਕਾਰਵਾਈ ਕੀਤੀ।
ਮੈਮ, ਕਿਸ ਤਰ੍ਹਾਂ ਦਾ ਨਸ਼ਾ ਕਰਨ ਦੇ ਆਦੀ ਨੇ ਇਹ ਨੌਜਵਾਨ, ਜਿਨ੍ਹਾਂ ਦੀ ਤੋੜ ਦੇ ਵਿੱਚ ਇੰਨੀਆਂ ਵੱਡੀਆਂ ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦਿੱਤਾ?
ਤੇ ਨਸ਼ਾ ਕੋਈ ਵੀ ਪ੍ਰਾਪਤ ਹੋਇਆ ਇਹਨਾਂ ਕੋਲੋਂ?
ਨਸ਼ਾ ਤਾਂ ਜਿਵੇਂ ਇਹਨਾਂ ਕੋਲ ਉਸ ਟਾਈਮ ਤਾਂ ਨਹੀਂ ਹੋਇਆ, ਪਰ ਜਿਵੇਂ ਪਤਾ ਲੱਗਾ ਵੀ ਇਹ ਨਸ਼ੇ ਕਰਨ ਦੇ ਆਦੀ ਆ ਤੇ ਇਸੇ ਚੱਲਦੇ ਹੋਏ ਇਹਨਾਂ ਨੇ ਇਹਨਾਂ ਨੂੰ ਅੰਜਾਮ ਦਿੱਤਾ ਹੈ।
ਅਗਲੀ ਚੇਨ ਵੀ ਲਵਾਵਾਂਗੇ ਇਸ ਦੀ ਜੀ ਕਿ ਨਸ਼ਾ ਜਿਸ ਤੋਂ ਲੈ ਕੇ ਆਉਂਦੇ ਸੀ, ਨਸ਼ਾ ਐਡਿਕਟਡ ਸੀਗੇ ਜੀ, ਨਸ਼ਾ ਵੀ ਲੈਂਦੇ ਸੀਗੇ?
ਜਿਹੜੇ ਨਸ਼ੇ ਵਾਲੇ ਆ ਜੀ, ਉਹ ਤਾਂ ਵੱਖਰਾ ਕੰਮ ਕਰ ਹੀ ਰਹੇ ਆ। ਪਟਿਆਲਾ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ। ਤੁਸੀਂ ਦੇਖ ਹੀ ਰਹੇ ਹੋ, ਕਾਫੀ ਦਿਨਾਂ ਤੋਂ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਹੋਈਆਂ ਸੀ ਜਿਹੜੀਆਂ, ਉਹਦੇ ਤਹਿਤ ਪੂਰੀ ਪੁਲਿਸ ਜਿਹੜੀ ਆ ਫੀਲਡ ਦੇ ਵਿੱਚ ਉਤਰੀ ਹੋਈ ਆ। ਹਰ ਕਲੋਨੀ, ਹਰ ਘਰ, ਜਿਹੜਾ ਵੀ ਨਸ਼ਾ ਕਰਦਾ ਆ ਜਾਂ ਵਿਕਾਉਂਦਾ ਆ, ਉਹਨਾਂ ਦੇ ਘਰੇ ਜਾ ਕੇ ਛਾਪੇਮਾਰੀਆਂ ਚੱਲ ਰਹੀਆਂ ਆ। ਤੇ ਨਸ਼ੇ ਵਾਲਾ ਵੀ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਵੀ ਇਹ ਬਾਜ਼ ਆ ਜਾਣ। ਤੇ ਸਭ ਤੋਂ ਵੱਡਾ ਇਹਦੇ ਵਿੱਚ ਮੈਂ ਕਹਿਣਾ ਚਾਹੂੰਗੀ ਵੀ ਜਿਹੜੇ ਨਸ਼ੇ ਕਰਦੇ ਆ ਬੱਚੇ, ਉਹਨਾਂ ਦੇ ਪੇਰੈਂਟਸ ਨੂੰ ਇੱਕ ਮੈਸੇਜ ਦੇਣਾ ਚਾਹੂੰਗੀ ਵੀ ਪੁਲਿਸ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਅੱਗੇ ਆਉਣ, ਸਾਨੂੰ ਦੱਸਣ ਵੀ ਕਿਹੜੇ ਘਰ ਜਿਹੜੇ ਆ ਨਸ਼ਾ ਵਿਕਾਉਣ ਦਾ ਕੰਮ ਕਰਦੇ ਆ, ਪੁਲਿਸ ਉਹਨਾਂ ਦੀ ਪੂਰੀ ਹੈਲਪ ਕਰੂਗੀ।
ਮੋਟਰਸਾਈਕਲ ਵੇਚਦੇ ਕਿਵੇਂ ਸੀਗੇ?
ਕਿੰਨੇ ਬੰਦਿਆਂ ਦੀ ਅਰੈਸਟ ਹੋ ਚੁੱਕੀ ਹੈ ਜੀ ਹੁਣ ਤੱਕ? ਕਿੰਨੇ ਬੰਦਿਆਂ ਦੀ ਅਰੈਸਟ ਹੋ ਚੁੱਕੀ ਹੈ ਜੀ?
ਇਹਨਾਂ ਵਿੱਚ ਮੋਟਰਸਾਈਕਲ ਜਿਹੜੇ ਚੋਰ, ਇਹਨਾਂ ਵਿੱਚ 3 ਜਣਿਆਂ ਦੀ ਅਰੈਸਟ ਹੋ ਚੁੱਕੀ ਆ ਜੀ।
ਵੇਚਦੇ ਕਿਵੇਂ ਸੀ ਮੋਟਰਸਾਈਕਲ ਨੂੰ ਅੱਗੇ, ਜਿਵੇਂ ਕਿਵੇਂ ਕਰਦੇ?
ਕਿੰਨੇ ਬਾਕੀ ਰਹਿੰਦੇ ਨੇ?
ਅੱਗੇ ਮੈਨੂੰ ਲੱਗਦਾ ਇਹ ਪਾਰਟ ਵਗੈਰਾ ਕੱਢ ਕੇ ਅੱਗੇ ਸੇਲ ਵਗੈਰਾ ਕਰਦੇ ਆ ਜਾਂ ਫਿਰ ਕਿਸੇ ਨੂੰ ਸਸਤੇ ਭਾਅ ਵੇਚ ਦਿੰਦੇ ਆ।
ਮੈਮ,
ਉਸ ਤਰ੍ਹਾਂ ਦੇ ਕੋਈ ਦੋਸ਼ੀ ਨੂੰ ਅੱਗੇ ਫੜਿਆ ਗਿਆ ਜਿਨ੍ਹਾਂ ਕੋਲ ਇਹ ਸੇਲ ਕਰਦੇ ਸੀਗੇ, ਜਾਂ ਤੁਸੀਂ ਕਹਿ ਰਹੇ ਹੋ ਜਿਵੇਂ ਪਾਰਟ ਦੀ ਗੱਲ ਕਰੀਏ, ਜਾਂ ਉਹਨਾਂ ਤੇ ਅੱਗੇ ਪਹੁੰਚ ਕੀਤੀ ਗਈ ਕੋਈ ਪੁਲਿਸ ਵੱਲੋਂ?
ਅਸੀਂ ਇਹਨਾਂ ਦਾ ਰਿਮਾਂਡ ਲਿਆ ਆ ਤੇ ਅੱਗੇ ਇਹਨਾਂ ਦੇ ਅਗਲਾ ਪਿਛਲਾ ਜਿਹੜਾ ਸਾਰਾ ਉਹਨਾਂ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ ਵੀ ਇਹ ਕਿਹਨੂੰ ਕਿਹਨੂੰ ਵੇਚਦੇ ਸੀ।
ਲੱਗਦਾ ਵੀ ਹੋਰ ਵੀ ਮੋਟਰਸਾਈਕਲ ਜਾਂ ਨਸ਼ੇ ਬਾਬਤ ਕੋਈ ਜਾਣਕਾਰੀ ਇਹਨਾਂ ਤੋਂ ਮਿਲ ਸਕਦੀ ਹੈ ਦੌਰਾਨ ਰਿਮਾਂਡ?
ਹਾਂਜੀ ਜ਼ਰੂਰ। ਜਿਹੜਾ ਇੱਕ ਲੜਕਾ ਹੈਗਾ ਆ ਆਕਾਸ਼ਦੀਪ, ਉਹ 'ਤੇ ਪਹਿਲਾਂ ਵੀ ਚੋਰੀ ਦੀਆਂ 2 FIR ਦਰਜ ਹੈਗੀਆਂ ਆ ਤੇ ਸਾਨੂੰ ਪੂਰੀ ਉਮੀਦ ਆ ਵੀ ਉਹਦੇ ਕੋਲ ਹੋਰ ਵੀ ਸਾਨੂੰ ਕਾਫੀ ਜਾਣਕਾਰੀ ਮਿਲੂਗੀ।
ਰਿਮਾਂਡ ਕਿੰਨੇ ਦਿਨ ਦਾ ਜੀ?
ਰਿਮਾਂਡ 3 ਦਿਨ ਦਾ ਰਿਮਾਂਡ ਮਿਲਿਆ ਜੀ।
ਕਿਹੜੀ ਧਾਰਾਵਾਂ ਦੇ ਜਿਹੜਾ ਪਰਚਾ ਦਿੱਤਾ ਗਿਆ?
ਇਹਨਾਂ ਤੇ 379 411 IPC ਦੇ ਤਹਿਤ FIR ਦਰਜ ਹੋਈ ਆ।
ਮੈਮ, ਪਹਿਲਾਂ ਵੀ ਕਈ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਚੋਰ ਫੜੇ ਜਾਂਦੇ ਨੇ, ਅੰਦਰ ਜਾਂਦੇ ਨੇ। ਜਿਵੇਂ ਹੁਣ ਆਕਾਸ਼ਦੀਪ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਇਸ ਤੇ ਪਹਿਲਾਂ ਵੀ ਮਾਮਲਾ ਦਰਜ ਸੀਗਾ, ਉਹ ਫੇਰ ਬਾਹਰ ਆ ਕੇ ਅਜਿਹੀਆਂ ਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ।
ਮੈਨੂੰ ਲੱਗਦਾ ਇਹ ਜਿਹੜੇ ਨਸ਼ੇ ਕਰਦੇ ਆ ਨਾ, ਇਸ ਕਰਕੇ ਬਾਰ-ਬਾਰ ਇੱਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਇਹਦੇ ਵਿੱਚ ਇਹਦੇ ਪੇਰੈਂਟਸ ਨੂੰ ਚਾਹੀਦਾ ਆ ਵੀ ਇਹਨਾਂ ਨੂੰ ਜਿਹੜੇ ਆਪਣੇ ਨਸ਼ਾ ਛਡਾਊ ਕੇਂਦਰ ਆ, ਉੱਥੇ ਇਹਨਾਂ ਨੂੰ ਭਰਤੀ ਕਰਾਉਣਾ ਚਾਹੀਦਾ ਆ। ਜੇ ਹੋਰ ਨਹੀਂ ਆ ਤਾਂ ਸਾਡੇ ਕੋਲ ਆਉਣ, ਅਸੀਂ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਨ ਨੂੰ ਤਿਆਰ ਆ। ਹੁਣ ਤਾਂ ਗੌਰਮੈਂਟ ਵੀ, ਪੰਜਾਬ ਗੌਰਮੈਂਟ ਵੀ ਨਸ਼ਾ ਛਡਾਉਣ ਦੇ ਵਿੱਚ ਮਤਲਬ ਕਾਫੀ ਹੈਲਪ ਕਰ ਰਹੀ ਆ ਤੇ ਫਿਰ ਵੀ ਜੇ ਮੈਨੂੰ ਲੱਗਦਾ ਮਾਪੇ ਜੇ ਉਹਨਾਂ ਦੇ ਹੈਲਪ ਨਹੀਂ ਕਰ ਰਹੇ, ਪੁਲਿਸ ਦੇ ਕੋਲ ਨਹੀਂ ਆ ਰਹੇ, ਸਿੱਧਾ ਨਹੀਂ ਆ ਕੇ ਦੱਸ ਰਹੇ, ਤੇ ਮਾੜੀ ਗੱਲ ਆ।
ਮੈਡਮ, ਉਮਰ ਬਹੁਤ ਛੋਟੀ ਸੀ ਇਹਨਾਂ ਨੌਜਵਾਨਾਂ ਦੀ, ਬਹੁਤ ਛੋਟੀ ਉਮਰ ਦੇ ਵਿੱਚ ਇੰਨੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ। ਉਹ ਨਸ਼ਾ ਜਿਹੜਾ ਇਹਦਾ ਬਿਲਕੁਲ ਕਾਰਨ ਮੰਨਿਆ ਜਾਂਦਾ ਹੈ। ਪਟਿਆਲਾ ਦੇ ਲੋਕਾਂ ਜਾਂ ਉਹਨਾਂ ਦੇ ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੀ ਹਾਂ ਵੀ ਮੈਂ ਔਰ ਸਾਡੇ ਪੂਰੀ ਪਟਿਆਲਾ ਪੁਲਿਸ ਦੀ ਐਸਐਸਪੀ ਸਾਹਿਬ ਦੀਆਂ ਇਹੀ ਹਦਾਇਤਾਂ ਆ ਵੀ ਸਾਹਮਣੇ ਆਓ ਤੇ ਦੱਸੋ ਕਿਹੜੇ ਬੰਦੇ ਨਸ਼ੇ ਦੇ ਕੰਮ ਕਰਦੇ ਆ, ਜਿਹੜੇ ਵੱਡੇ ਬੰਦੇ ਹੈਗੇ ਜਾਂ ਨਸ਼ਾ ਵਿਕਾਉਂਦੇ ਆ। ਸਾਡੇ ਕੋਲ ਆਓ, ਮੇਰੇ ਕੋਲ ਆਓ, ਮੈਂ ਆਪਣਾ ਨੰਬਰ ਵੀ ਦੇ ਦਿੰਦੀ ਹਾਂ। ਜੇ ਸਾਹਮਣੇ ਨਹੀਂ ਆ ਕੇ ਦੱਸ ਸਕਦੇ ਤਾਂ ਸਾਨੂੰ ਕਾਲ ਕਰ ਸਕਦੇ ਆ। ਉਹਨਾਂ ਦਾ ਬਿਲਕੁਲ ਗੁਪਤ ਰੱਖਿਆ ਜਾਊਗਾ ਨਾਮ ਪਤਾ ਤੇ ਅਸੀਂ ਉਹਨਾਂ ਨੂੰ ਪੂਰਾ ਫੜਨ ਵਿੱਚ ਉਹਨਾਂ ਦਾ ਸਹਿਯੋਗ ਕਰਾਂਗੇ।
ਪਰ ਮੈਡਮ ਜੀ, ਜਿਹੜਾ ਇਹ ਨਸ਼ਾ।
ਠੀਕ ਹੈ ਮੈਮ।